हम आपको बनाना सिखाएंगे गाजर मटर।
ਹਾਂ, ਤੇ ਇਹੋ ਜਿਹੇ ਪਰਸੋਂ ਸਿਖਾਤੇ ਸੀਗੇ ਭੈਣ ਚੋ।
आ, ये देखिए अभी घर की कस्तूरी मेथी डालेंगे। ये देखिए हमारा गाजर मटर धोया पड़ा है और नशे पट्टे ਵਿੱਚ आ गए।
ਯਾਰ ਤੂੰ ਆ ਮਾੜੀਆਂ ਚੀਜ਼ਾਂ ਪਰੇ ਰੱਖਾ ਕਰ।
और ये नून मिर्च, इसमें हमारा सीक्रेट मसाला डाला हुआ है। और देखिए क्या
ਸਿਗਰਟ ਕੌਣ ਸਾ? ਹਲਦੀ, ਹਲਦੀ ਪਾ ਇਹਦੇ ਚ।
ਅੱਜ ਪਾਉਣੀ ਹੈ ਹਲਦੀ।
ਉਹ ਨੂਣ ਤਾਂ ਨਹੀਂ ਹੈ ਹਰੇ ਜੇ ਨਾ ਪਾ ਦੀ ਤੂੰ।
ਕਿੱਥੇ ਆ ਹਲਦੀ? ਕਿੱਥੇ ਆ ਯਾਰ? ਹੁਣ ਮੈਂ ਇੱਧਰ
ਤੂੰ ਬਲੌਗਿੰਗ ਵੀ ਕਰ ਆਪਦੀ।
ये देखिए ये
ਲੈ ਪਾ।
तुर्मिक भारत की हम हल्दी हल्दी ये हमारे सीक्रेट मसाले हो गए।
ਤੁਰਮਿਕ ਬਾਤ ਇਹਦੇ ਚ ਪਾ। ਬਸ ਬਸ ਬਸ, ਸਿਗਰਟ ਮਸਾਲੇ।
ये इसमें सीक्रेट मसाले डालिए अभी हमने और इसको थोड़ा सा फ्राई करेंगे। फ्राई करने के बाद जब ये अपना रंग रंग बटा जूगी है ना, पंजाबी ब्लॉग पाया करेंगे। फिर इसमें डालेंगे हम,
ਨਾ ਨਾ, ਤੂੰ ਹਿੰਦੀ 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 ਤੇਰੀ ਭਾਸ਼ਾ।
फिर हम डाले हिंदी बोली जाती है मैं तो ਲੈ ਪਾ, ਇਹ ਤਾਂ ਮੱਚਣ ਲੱਗੇ ਗੁਰੂ ਪਿਆਜ਼ ਤੇਰੇ। देखिए इतना सारा प्याज है और ये आएगी इसमें ਕੀ ਕਹਿੰਦੇ ਹੁੰਦੇ ਨੇ ਅੰਗਰੇਜ਼ੀ ਚ ਇਹਨੂੰ, ਮਿਰਚਾਂ।
ਅਦਰਕ, ਅਦਰਕ ਦੀ ਇੰਗਲਿਸ਼ ਦੱਸ ਦੇ।
सात
ਲਾ ਲਾ ਲਾ
सात गाड़ी उधर इसका खुशबू जा रहा है। ਖੁਸ਼ਬੂ ਜਾਂਦੀ ਹੋਣੀ ਆ ਸੱਤ ਗੱਡੀਆਂ ਪਰ। ਨੱਕ ਨੂੰ ਚੜਦੀ ਆ ਰੇ ਓਏ।
ਲਾ ਲਾ ਮੇਰਾ ਫੇਰ।
ਇੱਕ ਤਾਂ ਯਾਰ ਮੇਰਾ ਕੱਦ ਛੋਟਾ ਗਾ, ਗੈਸ ਉੱਚੇ ਥਾਂ ਮੈਂ ਰੱਖੀ ਖੜਾ, ਇਹ ਵੀ ਪ੍ਰੋਬਲਮ ਹੋ ਜਾਂਦੀ ਆ ਮੈਨੂੰ।
ਅੱਜ ਮੈਨੂੰ ਲੱਗਦਾ ਹੈ
ਆਜ ਅੱਜ ਵਿੰਦਰ ਬਣਾ ਕੇ ਖਵਾਊ ਆਪਦੇ ਹੱਥਾਂ ਨਾਲ ਰਵੀ ਨੂੰ ਗਾਜਰ ਮਟਰ। ये हमारा गैस देखो कितना तेज चल रहा है। अरे सुपर फास्ट, इसको ऐसे मारो हमारा गैस तेज हो जाता है।
ਵਿੰਦਰੇ।
हम्म बोल ਜਾ ਪਾ ਨੂਣ ਮਿਰਚ ਮਸਾਲੇ ਥੋੜੀਆਂ ਹੋਰ ਲੱਗ ਲਾਂਦੇ ਸੇਕ ਅਜੇ। ਇੰਨੀ ਕਾਹਲੀ ਕਿਉਂ ਕਰਦਾ ਨਾ ਯਾਰ?
ਹਾਂ ਵੀ ਕਹਿ ਦੂ, ਆ ਵੀ ਬਾਅਦ ਚ ਐਂ ਕਹਿ ਦੂ।
ਕੱਲ ਆ ਬੰਦੇ ਨੂੰ ਮੈਂ ਆਲੂ ਮਟਰ ਬਣਾਉਣ
ਸਿਖਾਉਂਦਾ ਸੀ।
ਬਣਾਉਣ ਦੇ ਤੇ ਇਹਨੇ ਮਚਾਈ ਦਿੱਤੇ। ਦੱਸੋ ਫਿਰ ਅਸੀਂ ਹਾਰ ਕੇ ਪਰੌਂਠੇ ਲਾ ਕੇ ਡੰਗ ਜਿਹਾ ਟਪਾਇਆ ਆਪਦਾ। ਤਾਂ ਹੀ ਅੱਜ ਮੈਨੂੰ ਕਿਹਾ ਵੀ ਤੂੰ ਭਰਾਵਾ ਪਰੇ ਰਹੀਂ, ਮੈਨੂੰ ਹੀ ਬਣਾ ਲਾਂਦੇ ਅੱਜ। ਭੁੱਖੇ ਵੀ ਢਿੱਡ ਤਾਂ ਨਹੀਂ ਸੌਣਾ ਪਊਗਾ ਵਿੰਦਰ ਨੂੰ।
ਹੁਣ ਪਾਵਾਂਗੇ ਤੁਸੀਂ ਸਾਡੇ ਸੀਕਰਟ ਮਸਾਲੇ। ਲਓ ਜੀ, ਇਹਦੇ ਵਿੱਚ ਪੈ ਗਏ ਸਾਡੇ ਸੀਕਰਟ ਮਸਾਲੇ। ਥੋੜਾ ਟਾਈਮ ਇਹਨੂੰ ਫਰਾਈ ਹੋਣ ਦਵਾਂਗੇ। ਤੇ ਦੇਖੋ, ਇਹ ਸਾਡੇ ਸੀਕਰਟ ਮਸਾਲੇ ਤਿਆਰ ਹੁੰਦੇ ਨੇ। ਤੜਕਾ ਤਿਆਰ ਕਰ ਰਹੇ ਆ।
ਕੀ ਰੇਟ ਨੂੰ
ਲੋਕ ਹੋਰ ਸਟਾਈਲ ਨਾਲ ਗੋਭੀ ਬਣਾਉਂਦੇ ਨੇ, ਸਾਡਾ ਸਟਾਈਲ ਹੋਰ ਆ। ਅਸੀਂ ਪਹਿਲਾਂ ਤੜਕਾ ਤਿਆਰ ਕਰੀਦਾ। ਤੜਕਾ ਤੁੜਕਾ ਤਿਆਰ ਕਰਕੇ, ਉਹ ਸੌਰੀ, ਗਾਜਰ ਮਟਰ। ਅਸੀਂ ਪਹਿਲਾਂ ਤੜਕਾ ਤਿਆਰ ਕਰਾਂਗੇ, ਫਿਰ ਗਾਜਰਾਂ ਬਣਾਵਾਂਗੇ, ਫਿਰ ਉਹਦੇ ਵਿੱਚ ਤੜਕੇ ਦੇ ਵਿੱਚ ਪਾਵਾਂਗੇ। ਸਾਡੀ ਥੋੜੀ ਜਿਹੀ ਰੈਸਪੀ, ਸਾਡੇ
ਡਿਫਰੈਂਟ ਆ।
ਦਾਲ ਸਬਜ਼ੀ ਬਣਾਉਣ ਚ ਥੋੜਾ ਜਿਹਾ ਵੱਖਰਾ ਜਿਹਾ ਹੀ ਅੰਦਾਜ਼ ਆ ਸਾਡਾ।
ਬੰਦਰ ਨੂੰ ਜ਼ਿਆਦਾ ਬੰਦਰ ਬੰਦਰ ਨੂੰ ਜ਼ਿਆਦਾ ਹਿਸਾਬ ਆ।
ਮੈਨੂੰ ਤਾਂ ਬੜਾ ਹਿਸਾਬ ਆ।
ਭੈਣ ਚੋ ਰੋਟੀ ਤੂੰ ਹੀ ਤੇ ਲਾ ਕੇ ਖਵਾਉਣਾ।
ਮੈਂ ਤਾਂ ਨਾ, ਮੈਨੂੰ ਤਾਂ ਲੰਗਰ ਹੀ ਰੱਖ ਲੈਣਾ ਕੋਈ, ਮੈਂ ਵਧੀਆ ਅਗਲੇ ਦਾ ਰੈਸਟੋਰੈਂਟ ਚਲਾ ਦੂੰਗਾ।
ਤੂੰ ਜਿਹੜਾ ਚੱਲਦਾ ਉਹ ਵੀ ਖੜਾ ਦੇਗਾ ਭੈਣ ਚੋ।
ਅਗਲਾ ਕਹੂ ਵੀ ਉਹ ਬੰਦੇ ਜਿਹਨੇ ਇੱਕ ਗੇਰ ਮੇਰੇ ਹੱਥਾਂ 'ਚ ਦਾਲ ਸਬਜ਼ੀ ਬਣੀ ਹੋਈ ਖਾ ਲਈ ਹੈ ਨਾ, ਉਹ ਅਗਲਾ ਕਹੂਗਾ ਵੀ ਹਾਂ, ਉਹ ਬੰਦਾ ਕਿੱਥੇ ਆ ਜਿਹਨੇ ਪਹਿਲਾਂ ਤੁਹਾਡੀ ਬਣਾਈ ਸੀ।
ਹਾਂ, ਕੱਲ ਤੂੰ ਹੀ ਬਣਾਈ ਸੀ, ਦੋ ਮਿੰਟ ਹੀ ਪਰੇ ਗਿਆ।
अच्छा, इसमें हम पानी डालेंगे। डाल रहे मेरा भाई पानी।
ਹਲਦੀ ਕੱਚੀ ਰਹਿ ਗਈ, ਦੇਖ ਲਾ।
अरे नहीं, कच्चा रहेगा। बिंदर के हाथ की बनी हुई कोई भी चीज कच्ची नहीं रहती। अभी इसमें डालेंगे हम दो के गाजर और आलू। ਲੋਕ ਬਣਾਉਂਦੇ ਨੇ ਗਾਜਰ ਮਟਰ, ਅਸੀਂ ਬਣਾਉਣੇ ਆ ਗਾਜਰ ਆਲੂ। को डालने के बाद थोड़ा सा ऐसे ऐसे हिला देने का, और तां जो इसके बीच में मसाला रच जाए। अभी इसमें हम डालेंगे थोड़ा सा पानी। ਇੱਥੇ ਹਵਾ ਲੱਗਦੀ ਹੈ ਯਾਰ। देखिए
ਅੱਜ ਮੈਨੂੰ ਲੱਗਦਾ ਕੱਲੀ ਸਬਜ਼ੀ ਬਣੂ।
कितना कितना बढ़िया लग रहा है, कितना शानदार गाजर मटर लग रहा है। और इसको बनाने में बहुत ही बढ़िया ਵਧੀਆ ਲੱਗੂਗਾ। ਹਿੰਦੀ ਮੇਰੀ ਬਾਹਲੀ ਚੱਲਦੀ ਹੈ ਨਾ। ਜੇ ਬੰਦਾ ਕੋਈ ਮੇਰੇ ਹੱਥਾਂ ਦਾ ਗਾਜਰ ਮਟਰ ਖਾ ਲੇ ਨਾ, ਆਪਣਾ ਫੈਨ ਹੋ ਜੇ। ਇੰਨੇ ਕਾ ਆਪਣੇ ਆਪ ਤੇ ਮੈਨੂੰ ਯਕੀਨ ਆ ਗਿਆ। ਹੁਣ ਅਸੀਂ ਗਾਜਰ ਗਾਜਰ ਆਲੂਆਂ ਦੇ ਵਿੱਚ ਪਾਵਾਂਗੇ ਥੋੜਾ ਜਿਹਾ ਪਾਣੀ। ਫਿਰ ਇਹਨੂੰ ਅਸੀਂ ਰੱਖਾਂਗੇ ਢੱਕ ਕੇ। ਢੱਕ ਕੇ ਰੱਖਣ ਤੋਂ ਬਾਅਦ ਜਦੋਂ ਪ੍ਰੋਪਰ ਤਰੀਕੇ ਨਾਲ ਬਣ ਗਈ। ਇਹ ਸਾਡਾ ਨਾ ਇਹ ਦੇਸੀ ਕੁੱਕਰ ਆ ਗਿਆ, ਇਹਨੂੰ ਕਹਿੰਦੇ ਨੇ ਦੇਸੀ ਕੁੱਕਰ। ਲੋਕਾਂ ਕੋਲ ਦੂਏ ਕੁੱਕਰ ਨੇ, ਸਾਡੇ ਕੋਲ ਆਹ ਕੁੱਕਰ ਆ। ਦੇਖੋ, ਹੁਣ ਅਸੀਂ ਇਹ ਤੇ ਪਾਣੀ ਪਾਤਾ,
ਭੈਣ ਚੋ ਬੁੜੀਆਂ ਹੀ ਬਣਾਉਂਦੀਆਂ ਹੁੰਦੀਆਂ।
ਢਾਈ ਸੌ ਐਮ ਐਲ ਪਾਣੀ ਪਾਤਾ ਇਹਦੇ ਵਿੱਚ ਅਸੀਂ ਨੇ।
ਹਿਲਾ ਵੀ ਦੋ ਢਾਈ ਸੌ ਐਮ ਐਲ।
ਬਸ ਹਿੱਲ ਗਿਆ। ਹੁਣ ਇਹ ਸਾਡੀ ਦਸ ਮਿੰਟਾਂ 'ਚ ਬਣ ਕੇ ਤਿਆਰ ਹੋ ਜਾਂਦੇ।
ਹਾਂ, ਦੋ ਮਿੰਟਾਂ ਚ। ਮੈਗੀ ਨਾਲ ਵੀ ਪਹਿਲਾਂ ਬਣ
ਲੋਕ ਅੱਧਾ ਅੱਧਾ ਘੰਟਾ ਲਾਉਂਦੇ ਨੇ, ਸਾਢੇ ਦਸ ਮਿੰਟਾਂ ਦੇ ਵਿੱਚ ਗਾਜਰ ਆਲੂ ਬਣ ਕੇ ਤਿਆਰ।
ਪਰੇ ਹੋ ਜਾ। ਆਪਣੀ ਭੈਣ ਦੇ ਲੋਕਾਂ ਨੂੰ ਦਸਾਂ ਚ ਬਣਦੀ, ਆਪਣੀ ਮੈਨੂੰ ਅੱਧੇ ਘੰਟੇ ਚ ਬਣਦੀ।
ਲਓ ਜੀ, ਸਾਡੇ ਕੁੱਕਰ ਦਾ ਅਸੀਂ ਢੱਕਣ ਲਾਤਾ ਹੁਣ ਫਾਈਨਲ, ਉੱਤੇ ਰੱਖਦੇ ਆ। ਇੱਥੋਂ ਮਾਰੂਗੇ ਸੀਟੀ। ਆ ਸਾਡੇ ਕੁੱਕਰ ਦਾ ਗਾ ਢੱਕਣ। ਹੁਣ ਅਸੀਂ ਗੁੰਨੀਏ ਆਟਾ। ਲਓ ਜੀ, ਸਾਡਾ ਗਾਜਰ ਮਟਰ ਬਣ ਕੇ ਤਿਆਰ। ਦੇਖੋ, ਟਮਾਟੇ ਹੀ ਟਮਾਟੇ ਉੱਤੇ ਫਿਰਦੇ ਨੇ।
ਗਾਜਰਾਂ
ਲਓ ਜੀ, ਐ ਅਭੀ ਇਹ ਦੇਖੋ, ਘਰ ਦੀ ਘਰ ਦੀ ਜਿਹੋ ਜਿਹਾ ਗਾਜਰ ਮਟਰ ਆ, ਉਹ ਜਿਹਾ ਬਣਾਤਾ ਮੈਂ।
ਹਲੇ ਨਹੀਂ ਹੁਣ ਤੇ ਆ ਕੀ ਤੁਰਿਆ ਫਿਰਦਾ ਬੰਦਰ।
ਸਾਡਾ ਬਸ ਹੈਂ ਮਿਰਚ ਆ ਗਈ ਇਹ ਗੁਰੂ।